80000।
ਇਹ ਕਿਤੇ ਤੁਹਾਨੂੰ 6000 ਰੁਪਏ ਚੜਦਾ।
ਹਾਂ।
ਤੂੰ ਕਹਿ ਤਾਂ ਮੈਂ ਤੇਰੀ ਮੋੜ।
ਮੈਂ ਤਾਂ ਐਂ ਕਿਹਾ।
ਨਹੀਂ, ਮੈਨੂੰ ਪਤਾ ਵਾ ਤੂੰ ਕਿਹਾ ਆ ਤੇ ਆ।
ਨਹੀਂ, ਉਹ ਕੱਲੀ।
ਕੱਲੀ ਆ ਗਿਆ।
ਹਾਂ, ਠੀਕ ਹੈ। ਕਾ ਜੋਟਾ ਜਿਵੇਂ ਕਿਹਾ ਹੋਵੇਂ ਫੜ ਲੈਣਾ, ਬਸ ਨਹੀਂ ਫਿਰ
ਦੂਰ ਦਾ ਕਿੰਨਾ ਕਾ?
ਆ ਹੋਰ ਕਰ ਦਿੰਦਾ ਯਾਰ, ਇਹ ਚੀਕਾਂ ਮਾਰੇ, ਚੀਕਾਂ ਮਾਰੇ।
ਥੋੜੀ ਮੋੜੀ।
ਦੇਖ ਆਪਾਂ ਉਹਦਾ ਬੰਦਾ ਯਾਰ।
ਭਾਈ ਚੋ।
ਫੜ ਯਾਰ, ਤੂੰ ਵੀ ਚੀਕਾਂ ਮਾਰੇ, ਚੀਕਾਂ ਮਾਰੇ। ਨੇੜੇ ਨਾ ਹੋਈ। ਹਾਂ, ਨੇੜੇ ਨਾ ਹੋਗਾ ਵਾਲੇ।
ਲੈ ਨੇੜੇ ਨਾ ਹੋਈ।
ਚੱਲ ਉੱਥੇ ਦੌੜੀ ਤੇ ਪਾਸ ਕਰਾ ਕੇ ਆ। ਹਰ ਰਸਾ ਲੈ ਕੇ ਚਲਾ।
ਬੱਚਾ ਦਾ ਲਾ ਲਾ ਕੋਈ।
ਲਾ ਲਾ ਇੱਥੇ।
ਲੈ ਬੱਚੇ ਦਾ ਕੀ ਕੀ ਗੱਲ ਨਹੀਂ ਦੱਸੀ ਹੋਈ ਆ।
ਦੋ ਦੂਆਂ ਦੀ ਉਹ ਤਾਂ ਕੋਈ ਪਾਸ ਕਰ ਲਾਂਗੇ। ਤੂੰ ਠੰਡੀ ਐ, ਠੰਡੀ ਐ।
ਲਓ ਜੀ।
ਬਹੁਤ ਲੋੜ ਹੀ ਫਿਰ ਪਾਣੀ, ਪਾਣੀ ਨਹੀਂ, ਪਾਣੀ।
ਭੁੱਲੀ ਜਾਂਦਾ।
ਆ ਇਹਦਾ ਕਰੋ ਲਾਜ ਪਰਲੀ ਦਾ। ਆ ਬੱਲੀ ਬੱਚਾ ਹੈਗਾ। ਧਾਰ ਗਾਂ ਨੂੰ, ਧਾਰ ਕੌਣ ਤੁਹਾਡੇ ਕੋਲ ਪਤਾ ਹੈਗਾ ਹੈ? ਦੱਸਿਏ ਇਹਨੂੰ। ਉਹ ਮਾਂ ਆ ਜਾਣ ਦੇ ਮਾੜੀ। ਹੁਣ ਆਊ ਗੋਬਰ ਕਰਤਾ।
ਇੱਧਰ ਦੇਖੀ ਚੱਲ ਬਾਈ।
12।
ਮਾਰੀ ਜਮੀ ਖਾਮਰੀ ਉਹ ਚਵਾਈ ਦਿੰਦਾ ਪਰਲਾ। ਦੇਖ ਲੈ ਵੀ ਓਕੇ ਆ।
ਤੇ ਵਿਆਹ ਦੇਖਣਾ ਫੇਰ ਬਾਗੀਆਂ ਆਪੇ।
ਵਿਆਹ ਦਾ ਸੀ ਪੈਲਸ ਵਾਲੇ ਵੀ ਹੋਣੇ ਫਿਰ ਜਦੋਂ ਆਉਂਦੀ ਸੀ ਇਹ ਕੱਚਾ ਵਿਆਹ ਨਹੀਂ ਦਿਖਾਉਂਦੇ।
ਤੇ ਮਾਰੀ ਮਾੜਾ ਜਿਹਾ। ਦੇਖੋ ਜੀ।
ਦੇਖ ਬਈ ਚੱਲੂ।
ਤੇ ਆ।
ਮੁੱਲ ਕਿੱਥੇ ਦੇਸੀ ਅੰਗ ਹੈ ਯਾਰ, ਸਾਰਾ ਬੰਨ ਪੈਂਦੀ ਹੈ।
ਤੂੰ ਮੰਗ ਕਿੰਨੇ?
ਪੁੱਛਣ ਦੇ ਮੈਂ ਕਿੰਨੇ ਚੱਲਦੇ ਭਰਾਵਾ?
ਇਹ ਦੀ ਆਉਂਦੇ ਕਿ?
ਨਹੀਂ ਉਹਨੇ ਲਾ ਲੈ ਭਾਈ, ਐਂ ਲੈ ਜਾ।
ਤੁਹਾਡੇ ਪੱਪੂ ਵਰਗੇ ਲਾਉਂਦੇ ਆ, ਜੇ 100 ਵੀ ਘੱਟ ਲਾ ਫਿਰ ਹੀ ਲੈ।
ਲਓ ਜੀ।
ਦੋ ਘੱਟ ਰਵਾ ਤਾਂ ਹੁੰਦੇ ਬੰਦੇ।
ਇਹਦੇ ਚੋਂ ਆਹ ਘੱਟ ਮੰਗਿਆ ਵਾ, ਕਹਿੰਦਾ ਐਂ ਤੇ ਐਂ ਦੀ ਮੰਗਦੇ ਆ ਉਹ।
ਹਾਂ, ਤੇ 100 ਵੀ ਘੱਟ ਗਏ ਤੇ ਵੱਡੇ ਭਾਈ ਫਿਰ ਹੀ ਲੈ ਜੀ, ਰੋਜ਼ ਮੂੰਹ ਮੱਥਾ ਲੱਗਣ ਵਾਲੇ ਬੰਦੇ।
ਦੇਖ ਚੱਲ ਹੈ ਤਿੰਨਾਂ ਚ ਤਿੰਨ ਡਾਊਨ,
ਉੱਤੇ ਲਾਉਂਦੇ ਪਈ ਛੋਟੇ ਬੰਦੇ ਆ ਕੋਈ ਨਾ ਡਾਊਨ ਤੇ ਤਾਂ ਕੋਈ
ਦੋ ਡਾਊਨ, ਦੋ ਡਾਊਨ। ਬੋਲ ਬੋਲ, ਕਿੰਨੇ ਦੀ ਆਪ ਕੋਲੇ ਖੜੀ ਆ ਯਾਰ, ਕਿੰਨੇ ਦੀ?
ਨਾ ਕਰਵਾ ਵੀ ਦੋ ਘੱਟ।
ਓਏ ਉਹਦਾ ਸੌਂ ਰੱਖਿਆ ਤੇਰਾ ਤੂੰ ਹੈ।
ਦੋ ਦੇ ਅੱਧੀ ਹੋ ਗਈ ਬੱਕਰੀ, ਦੋ ਦੇ ਅੱਧੀ, ਅੱਧੀ ਦੋਵਾਂ ਦੀ।
ਹਾਂ, ਉਹੀ ਹੋ ਗਿਆ ਬਸ 28 ਬਾਈ 30, 28 ਬਾਈ 30, ਠੀਕ ਹੈ।
ਨਾ ਬਾਹਰ ਲੈ।
ਚਲ ਆ।
1000 ਛੱਡ ਦੀ ਯਾਰ, ਉਹ ਵੀ ਲੈ ਚੱਲ।
ਤੇਰੀ ਸੌ ਆ ਆਪਦੇ ਜਿਹੜਾ ਰੁਜ਼ਗਾਰ ਚ ਖੜਾ ਦਿੱਤੀ ਤਾਂ ਬੜੇ ਚਿਰ ਦਾ ਜ਼ੋਰ ਲਾਈ ਜਾਂਦੇ ਬੰਦੇ ਭਾਈ।
ਮੇਰੀ ਸੌ ਗਲਤ ਨਹੀਂ ਯਾਰ। ਨਹੀਂ ਯਾਰ ਭਰਾਵਾ, ਛੋਟੀ ਪੈਂਦੀ ਆ, ਕਿੱਡਾ ਕੁ ਵਜੂਦ ਆ ਯਾਰ।
ਲੈ ਤੂੰ ਆ ਲੈ ਜਾ ਵਾਧਾ ਨਹੀਂ ਨਹੀਂ।
ਬੰਨ ਵੀ ਆ ਖੜਾ ਉੱਤੇ ਆ ਕਿਉਂ
ਬੰਨ ਕਿੱਥੇ ਇਹਦੇ ਭੋਰਾ ਵੀ ਨੀ ਪਲੇਨ ਆ।
ਨਹੀਂ ਪਲੇਨ ਹੁਣ ਤਾਂ ਠੀਕ ਹੈ, ਗਲਤ ਨਹੀਂ ਗਈ।
ਤੂੰ ਆ ਕੋਲ ਬੰਦਾ ਮੇਰੇ ਕੋਲ
ਸਭ ਵੀ ਆ ਵੀ ਠੀਕ ਹੈ।
ਬੜਾ ਵੱਡਾ।
ਪੂਰੇ ਦੀ ਆ ਯਾਰ।
ਨਾ ਨਾ ਨਾ।
ਹਜੇ ਵੀ ਯਾਰ ਕੋਈ ਸੰਗਰਾ ਘਟ ਹੈ। ਚੱਲ ਫਿਰ ਆ ਲੈ ਚੱਲ ਗਿਆ।
ਠੀਕ ਹੈ ਕਾਲਿਆ ਵੀ ਜਾਣ ਦੇ ਓਏ।
ਅਗਲਾ ਪੀੜ ਤੋਂ ਰੇਤੇ।
ਆਪ ਦੇ ਰੁਜ਼ਗਾਰ ਦੇ ਕੀਤੀ ਦਾ ਉਹ ਵੱਡੇ ਭਾਈ
ਪੂਰੇ ਦੀ ਫੜ ਕੇ ਲੈ ਜਾਣਾ। ਕਿੰਨੇ ਦਾ ਜਾਇਜ਼ ਕੀਤਾ ਹੈ ਬੋਲੀ ਕਰਾਂ।
ਦੋ ਘੱਟ।
ਚਲੋ ਜੀ, ਆਓ ਜੀ, ਤਿੰਨ ਦੇ ਦੇ, ਪਾ ਦੇ, ਦੇ ਦੇਣੇ।